ਸਾਡੇ ਬੰਦੇ ਨੂੰ ਰੋਕਿਆ ਮੁਲਾਜ਼ਮਾਂ ਨੇ ਗੱਲ ਕਰ ਬੈਠਾ ਮੁਲਾਜ਼ਮਾਂ ਤੁਹਾਡਾ ਡਿਊਟੀ ਗੱਲ ਮੈਨਾਂ ਰੋਕਿਆ ਲੱਗਦਾ ਨਹੀਂ ਇਹਨਾਂ ਨਾਲ ਸਾਡੀ ਉਧਰ ਨਹੀਂ ਸਾਡਾ ਕੋਈ ਰੋਲਾ ਨਹੀਂ ਹੈ ਕੋਈ ਛੱਡਦੇ ਆ ਕਿਸੇ ਰੋਲੇ ਪਿੱਛੇ ਛੱਡ ਕੇ ਮੈਂ ਦੇਖਿਆ ਪਿੱਛੇ ਆਉਂਦੇ ਆ ਮੁੰਡਾ ਚੜੇਵਾਨ ਤੋਂ ਆ ਸਰਪੰਚ ਸਾਹਿਬ ਦਾ ਮੁੰਡਾ ਇਹ ਤੇ ਉਹਨੇ ਵੈਸੇ ਆਖਿਆ ਵੀ ਬਾਈ ਦੀ ਮਾੜੇ ਪਾਸੇ ਹੋ ਜੋ ਸਾਰੇ ਬੰਦੇ ਉਹਦੇ ਗੱਲ ਪੈ ਗਏ ਆ A to Z ਕਿੰਨੇ ਵੀ ਇੱਥੇ ਨਾਕਾ ਲਾਈ ਬੈਠਾ ਪੁਲਿਸ ਨੇ ਬਿਲਕੁਲ ਉਹਨਾਂ ਦੀ ਕੋਈ ਹਮਦਰਦੀ ਨਹੀਂ ਕੀਤੀ ਤੇ ਮੁੰਡੇ ਨੂੰ ਮਸਾ ਸਾਰੇ ਬੰਦਿਆਂ ਨੇ ਸਾਰੇ ਅੱਡੇ ਵਾਲਿਆਂ ਨੇ ਸਾਰੇ ਛੜਕ ਵਾਲਿਆਂ ਨੇ ਛਡਵਾ ਕੇ ਹੁਣ ਇਹ ਨਹੀਂ ਪਤਾ ਲਈ ਮੁੰਡਾ ਕਿੱਧਰ ਗਿਆ ਚਾ ਕਿੱਧਰ ਹੋ ਸਕਦਾ ਹੁੰਦਾ ਕੋਈ ਗੁੱਜੀਆਂ ਸੱਟਾਂ ਮਾਰੀਆਂ ਸੁੱਨ ਮਾਰੇ ਬਹੁਤ ਜਿਆਦਾ ਪਬਲਿਕ ਨੇ ਪਾ ਕੇ ਉਹਨੂੰ ਮਸਾ ਛਡਵਾਇਆ ਕੀ ਨਾ ਬਾਰੇ ਕੀ জানা ਚੱਲਿਓ ਕੀ ਮਾਮਲਾ ਹੋਇਆ ਜੀ ਮੇਰਾ ਨਾਮ ਰਜੀਸ਼ ਗਰਗਾ ਪੰਜਾਬ ਪ੍ਰਧਾਨ ਸ਼ਿਵ ਸੈਨਾ ਸਾਡੇ 29 ਤਰੀਕ ਨੂੰ ਨਾ ਸ਼ਾਮ ਨੂੰ ਜ਼ਿਲ੍ਹਾ ਪ੍ਰਧਾਨਾ ਸਾਡਾ ਰਵੀ ਕੁਮਾਰ ਇਹਦੇ ਗੇਟ ਤੇ 25 30 ਕਿਰਪਾਨਾਂ ਮਾਰ ਕੇ ਬੰਦੇ ਉਹਦੀ ਅਸੀਂ ਚੌਂਕੀ ਤੇ ਵੀ ਦੱਸਤੀ ਡੀਐਸਪੀ ਸਾਹਿਬ ਨੂੰ ਦੱਸਤੀ ਐਸਐਚਓ ਸਿਟੀ ਨੂੰ ਦੱਸਤੀ ਹਜੇ ਵੈਗੋ ਦੀ ਕੋਈ ਕਾਰਵਾਈ ਨਹੀਂ ਹੋਈ ਇੱਕ ਏਐਸਆਈ ਲਾਇਆ ਰਸ਼ਪਾਲ ਸਿੰਘ ਉਹਨੂੰ ਜਦੋਂ ਪੁੱਛਦੇ ਅੱਜ ਅਸੀਂ ਪੁੱਛਿਆ ਸਾਰੇ ਨੇ ਕੱਟੇ ਹੋ ਕੇ ਵੀ ਕੀ ਬਣਿਆ ਉਹ ਕਹਿੰਦਾ ਵੀ ਬੰਦੇ ਨਹੀਂ ਲੱਭਨੇ ਮੈਨੂੰ ਤੁਸੀਂ ਆਦਾ ਜਿਹੜਾ ਕੋਈ ਕਰਨਾ ਕਰ ਲੋ ਉਹਦੇ ਸਬੰਧ ਵਿੱਚ ਅੱਜ ਸਾਰੇ ਸ਼ਿਵਸੈਨ ਇਕੱਠੇ ਹੋ ਗਏ ਅੱਜ ਉਹ ਬਾਸਾੜੀ ਚੌਂਕੀ ਦੇ ਬਾਹਰ ਇਹਨਾਂ ਨੇ ਧਰਨਾ ਲਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹ ਵੀ ਲੋਕ ਤੁਹਾਨੂੰ ਪਤਾ ਹੀ ਵੇਖ ਹੀ ਲਿਆ ਵੀ ਲੋਕਾਂ ਨੇ ਧਰਨਾ ਕਾਹਦਾ ਲਾਉਣੇ ਕਾਦੇ ਲੀਡਰੋਂ ਤੁਸੀਂ ਐਦਾਂ ਦੇ ਸਾਨੂੰ ਸਵਾਲ ਜਵਾਬ ਕਰਨੇ ਪੈਂਦੇ ਆ ਸੁਣਨ ਨੂੰ ਮਿਲੇ ਤੇ ਅਸੀਂ ਪ੍ਰਸ਼ਾਦੀ ਐਸਪੀ ਸਾਹਿਬ ਦੇ ਧਿਆਨ ਚ ਲਿਆਤਾ ਉਹ ਆਉਂਦੇ ਫਿਰ ਕਰਦੇ ਜਿਸ ਤਰ੍ਹਾਂ ਕੋਈ ਮਾਫਲਾ ਭਖਿਆ ਕੀ ਨੌਜਵਾਲ ਦੀ ਕੁੱਤ ਮਾਰ ਹੋਈ ਹੈ ਕੀ ਉਹ ਲੋਕ ਸਾਡੇ ਗਲ ਪੈਣ ਨੂੰ ਆਇਆ ਤੁਹਾਨੂੰ ਪੇਖਿਆ ਵੀ ਉਹ ਕਹਿੰਦਾ ਕਾਦੇ ਲੀਡਰੋਂ ਤੁਸੀਂ ਸੁਣਿਆ ਹੋਣਾ ਸਾਡੇ ਕੋਲ ਹੈਗੀ ਰਿਕਾਰਡਿੰਗ ਆ ਸਾਡੇ ਬੰਦੇ ਨਾਲ ਦੀ ਨਾ ਆਉਣ ਰੱਖਦੇ ਵੀ ਤੁਸੀਂ ਕਹਦੇ ਕਾਦੇ ਲੀਡਰੋਂ ਤੁਸੀਂ ਕਹਦੇ ਸੜਕਾ ਤੁਹਾਨੂੰ ਐਨ ਸਾਹਿਬ ਅੱਗੋਂ ਹਿੰਦਰ ਦਾ ਗੱਲ ਪੈਨ ਨੂੰ ਆਉਂਦਾ ਸੀਗਾ ਤੇ ਜਦੋਂ ਬੰਦੇ ਨੇ ਜਾ ਕੇ ਪੁੱਛਣਾ ਫਿਰ ਬਾਹਰ ਨਹੀਂ ਨਿਕਲੇ ਜੀ ਕੋਈ ਪ੍ਰਸ਼ਾਸਨ ਦੇ ਅਧਿਕਾਰੀ ਪਹੁੰਚੇ ਸੀ ਤੁਹਾਡੀ ਕਿਸਮਾ ਧਰਨਾ ਲੱਗਿਆ ਸੀ ਕੋਈ ਅਸੀਂ ਨੋਟ ਕਰਾਇਆ ਵਾ ਨੋਟ ਕਰਾਇਆ ਪ੍ਰਸ਼ਾਸਨ ਦਾ ਆਉਣਾ ਕੰਮ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਸਾਡਾ ਕੰਮ ਦੱਸਣਾ ਕੋਈ ਆਇਆ ਸੀ ਅਜੇ ਤੱਕ ਤਾਂ ਕੋਈ ਨਹੀਂ ਤੁਹਾਡੇ ਸਾਹਮਣੇ ਕੋਈ ਨਹੀਂ ਆਇਆ ਜਿਹੜੀ ਸਪੋਰਟ ਸੀ ਇੱਥੇ ਕੋਈ ਮੁਲਾਜ਼ਮ ਕੋਈ ਖੜੇ ਸੀ ਉਹ ਮੇਰੇ ਗਨਮੈਨ ਹੈ ਜੀ ਤੋ ਮੇਰੇ ਨਾਲ ਦੇਖੋ ਪਤਾ ਕੀ ਹੈ ਜੀ 29 ਤਰੀਕ ਨੂੰ ਜਿਹੜੇ ਸਾਡੇ 29 29 ਤਰੀਕ ਨੂੰ ਸਾਡੇ ਜ਼ਿਲ੍ਹਾ ਪ੍ਰਧਾਨ ਸਿਵ ਸ਼ੈਨਾ ਪੰਜਾਬ ਜ਼ਿਲ੍ਹਾ ਪ੍ਰਧਾਨ ਸਾਡੇ ਰਵੀ ਕੁਮਾਰ ਜੀ ਉਹਨਾਂ ਦੇ ਘਰ ਤੇ ਹਮਲਾ ਹੁੰਦਾ ਹੈਗਾ ਚਲੋ ਅਸੀਂ ਉਹ ਚੌਕੀ ਦਰਖਾਸਤ ਦਿੰਨੇ ਆ ਗਏ ਵੀ ਸਾਡੇ ਇਹਨਾਂ ਦੇ ਕਿਰਪਾਨੇ ਦੇ ਨਾਲ ਹਮਲਾ ਹੋਇਆ ਉਸ ਤੋਂ ਬਾਅਦ ਬਾਰ ਬਾਰ ਪੁਲਿਸ ਪ੍ਰਸ਼ਾਸਨ ਨੂੰ ਮੰਗ ਕੀਤੀ ਵੀ ਉਹਨਾਂ ਦੋਸ਼ੀਆਂ ਨੂੰ ਫੜਿਆ ਜਾਵੇ ਗ੍ਰਿਫਤਾਰ ਕੀਤਾ ਜਾਵੇ ਚਲੋ ਅੱਜ ਵੀ ਅਸੀਂ ਮਿਲੇ ਆ ਕੇ ਸਾਰੇ ਜਣੇ ਪੰਜਾਬ ਪ੍ਰਧਾਨ ਜੀ ਖੜੇ ਆ ਸਾਡੇ ਸਿਵ ਸ਼ੈਨਾ ਪੰਜਾਬ ਰਜੇਸ਼ ਗਰਗ ਜੀ ਖੜੇ ਹੈਗੇ ਆ ਤੇ ਉਹ ਕਹਿੰਦੇ ਵੀ ਜਿਹੜਾ ਕੁਝ ਹੁੰਦਾ ਤੁਸੀਂ ਤੁਸੀਂ ਤੋਂ ਕਰ ਲਓ ਜੀ ਤੁਸੀਂ ਉੱਤੇ ਅਧਿਕਾਰੀਆਂ ਨਾਲ ਗੱਲ ਕਰੋ ਸਾਡੇ ਜਿਹੜੇ ਸਿੰਸੈਨਾਂ ਦੇ ਸਮਰਥਕ ਸੀਗੇ ਉਹਨਾਂ ਨੇ ਆ ਕੇ ਅੱਜ ਇੱਥੇ ਬਾਸ ਸੈਂਡ ਦੇ ਸਾਹਮਣੇ ਜਿਹੜਾ ਚੌਕ ਬਣਦਾ ਉੱਤੇ ਧਰਨਾ ਦਿੱਤਾ ਹੈਗਾ ਧਰਨਾ ਦਿੱਤਾ ਲੋਕਤੰਤਰ ਅਰੇ ਕਾ ਨਾਗਰਿਕ ਨੂੰ ਹੱਕ ਆ ਆਪਣਾ ਧਰਨਾ ਦੇਣ ਦਾ ਕੋਈ ਵੀ ਪ੍ਰਸ਼ਾਸਨ ਤਿਕਰ ਗੱਲ ਪਹੁੰਚਾਉਣ ਦਾ ਉਤੋਂ ਇੱਕ ਬੰਦਾ ਗਲਤ ਸਹਾਰਤੀ ਅਨਸਰ ਜਿਹਦੇ ਸਿਰ ਤੇ ਪਗੜੀ ਬੰਨੀ ਹੋਈ ਆ ਆਉਂਦਾ ਹੈਗਾ ਔਰ ਪੰਜਾਬ ਪ੍ਰਧਾਨ ਜੀ ਦੇ ਸਾਡੇ ਔਰ ਸਿਰਸਹਾਰਾਂ ਦੇ ਦੇ ਵਰਕਰਾਂ ਨੇ ਤੇ ਹਮਲਾ ਕਰਦਾ ਹੈਗਾ ਕਿ ਤੁਸੀਂ ਸਿਰਸਹਾਰਾਂ ਨੇ ਕੀ ਗੰਦ ਪਾਰਕ ਦੇ ਦੇਖੋ ਸਿਰਸਹਾਰਾਂ ਨੇ ਕੋਈ ਗੰਦ ਨਹੀਂ ਪਾਉਂਦੇਗੇ ਜੇ ਹੱਕ ਲੈਣ ਵਾਸਤੇ ਲੋਕਤੰਤਰ ਹੈ ਇਹ ਹਿੰਦੁਸਤਾਨ ਦਾ ਉੱਥੇ ਹਰੇਕ ਬੰਦੇ ਨੂੰ ਹੱਕ ਹੈ ਤੇ ਅੱਜ ਕਿੰਨੀ ਹਾਸੇਈ ਘਟਨਾ ਹੋਈ ਆ ਪੰਜਾਬ ਪ੍ਰਧਾਨ ਜੀ ਇੱਕ ਧਰਨੇ ਦੇ ਵਿੱਚ ਮੌਜੂਦ ਆ ਔਰ ਇੱਕ ਗਲਤ ਅਸਰਾਰਤੀ ਅੰਸਰ ਆ ਕੇ ਉਹਨਾਂ ਤੇ ਹਮਲਾ ਕਰਦਾ ਹੈਗਾ ਤੇ ਪੁਲਿਸ ਪ੍ਰਸ਼ਾਸਨ ਨੂੰ ਚਾਹੀਦੀ ਵੀ ਸਾਡੀ ਦਾ ਅੱਗੇ ਅਜੇ ਜ਼ਿਲ੍ਹਾ ਪ੍ਰਧਾਨ ਨੂੰ ਕੋਈ ਇਨਸਾਬ ਨਹੀਂ ਮਿਲਿਆ ਔਰ ਦੂਸਰਾ ਟੈਗ ਹੈ ਜਿਹੜਾ ਪੰਜਾਬ ਪ੍ਰਧਾਨ ਤੇ ਹੋ ਜਾਂਦਾ ਇਹੀ ਅਸੀਂ ਇਨਸਾਫ ਦੀ ਮੰਗ ਕਰ ਸਾਡੇ ਬੰਦੇ ਨਾ ਦੋਸਤਾਂ ਮੁਲਾਜ਼ਮਾਂ ਨੇ ਕਰ ਪਾਇਆ ਨਹੀਂ ਮੁਲਾਜ਼ਮਾਂ ਤੁਹਾਡਾ ਡਿਓਗਨ ਕਰ ਮੰਨ ਨਹੀਂ ਰੋਕਿਆ ਨਾ ਜੀ ਯਾਰਾ ਹੀ ਬਾਈ ਸਾਡੀ ਉਧਰ ਕੋਈ ਗਾੜਾ ਕੋਈ ਰੋਲਾ ਨਹੀਂ ਪੱਕੇ ਕੋਈ ਖੜਦੇ ਆ ਕਿਸੇ ਰੋਲੇ ਪਿੱਛੇ ਖੜ ਕੇ ਮੈਂ ਦੇਖਿਆ ਪਿੱਛੇ ਆਉਂਦੇ ਆ ਮੁੰਡਾ ਚੜੇਵਾਨ ਤੂੰ ਆ ਸਰਪੰਚ ਸਾਹਿਬ ਦਾ ਮੁੰਡਾ ਇਹ ਤੇ ਉਹਨੇ ਵੈਸੇ ਆਖਿਆ ਵੀ ਬਾਈ ਜੀ ਮਾੜੇ ਪਾਸੇ ਆਜੋ ਸਾਰੇ ਬੰਦਿਆਂ ਤੇ ਗੱਲ ਪੈ ਗਈ ਆ ਇਹ ਟੂ ਜੈ ਕਿੰਨੇ ਵੀ ਇੱਥੇ ਨਾਕਾ ਲਾਈ ਬੈਠਾ ਪੁਲਿਸ ਨੇ ਬਿਲਕੁਲ ਉਹਨਾਂ ਦੀ ਕੋਈ ਹਮਦਰਦੀ ਨਹੀਂ ਕੀਤੀ ਤੇ ਉਹ ਮੁੰਡੇ ਨੂੰ ਮਸਾ ਸਾਰੇ ਬੰਦਿਆਂ ਨੇ ਸਾਰੇ ਅੱਡੇ ਵਾਲਿਆਂ ਨੇ ਸਾਰੇ ਛੜਕ ਵਾਲਿਆਂ ਨੇ ਛਡਵਾ ਕੇ ਹੁਣ ਇਹ ਨਹੀਂ ਪਤਾ ਲੱਗਦਾ ਮੁੰਡਾ ਕਿੱਧਰ ਗਿਆ ਚਾ ਕਿੱਧਰ ਕਿ ਕਿਸ ਤਰ੍ਹਾਂ ਜਦੋਂ ਹੋਇਆ ਕਿ ਇਸ ਤਰ੍ਹਾਂ ਦਾ ਹੋਇਆ ਮਹਾ ਉਹ ਬਹੁਤ ਗੁੰਡਾਗਰਦੀ ਦਾ ਹੋਇਆ ਵੀਰੇ ਮੁੰਡੇ ਨੂੰ ਗੱਡੀ ਦੇ ਵਿੱਚੋਂ ਖਿੱਚ ਕੇ ਇਹਨਾਂ ਨੇ ਧੂ ਧੂ ਕੇ ਉਹਨੂੰ ਕੁੱਟਿਆ ਹੋ ਸਕਦਾ ਹੁੰਦਾ ਕੋਈ ਗੁੱਜੀਆਂ ਸੱਟਾਂ ਮਾਰੀਆਂ ਸੁੱਨ ਮਾਰੇ ਬਹੁਤ ਜ਼ਿਆਦਾ ਪਬਲਿਕ ਨੇ ਪਾ ਕੇ ਉਹਨੂੰ ਮਸਾ ਛਡਵਾਇਆ ਇਹ ਆਵਲੀ ਕੀ ਚੱਲੋ ਕੀ ਮਾਮਲਾ ਹੋਇਆ ਜੀ ਮੇਰੇ ਨਾਲ ਰਜੀਸ਼ ਗਰਗਾ ਪੰਜਾਬ ਪ੍ਰਧਾਨ ਸ਼ਿਵ ਸੈਨਾ ਸਾਡੇ 29 ਤਰੀਕ ਨੂੰ ਨਾ ਸ਼ਾਮ ਨੂੰ ਜ਼ਿਲ੍ਹਾ ਪ੍ਰਧਾਨ ਸਾਡਾ ਰਵੀ ਕੁਮਾਰ ਇਹਦੇ ਗੇਟ ਤੇ 25 30 ਕ੍ਰਪਾਨਾ ਮਾਰ ਕੇ ਬੰਦੇ ਉਹਦੀ ਅਸੀਂ ਚੌਂਕੀ ਤੇ ਵੀ ਦੱਸਤੀ ਡੀਐਸਪੀ ਸਾਹਿਬ ਨੂੰ ਦੱਸਤੀ ਐਸਐਚਓ ਸਿਟੀ ਨੂੰ ਦੱਸਤੀ ਹਜੇ ਤੱਕ ਉਹਦੀ ਕੋਈ ਕਾਰਵਾਈ ਨਹੀਂ ਹੋਈ ਇੱਕ ਏਐਸਆਈ ਲਾਇਆ ਰਸ਼ਪਾਲ ਸਿੰਘ ਉਹਨੂੰ ਜਦੋਂ ਪੁੱਛਦੇ ਅੱਜ ਅਸੀਂ ਪੁੱਛਿਆ ਸਾਰਿਆਂ ਨੇ ਕੱਟੇ ਹੋ ਕੇ ਵੀ ਕੀ ਬਣਿਆ ਉਹ ਕਹਿੰਦਾ ਵੀ ਬੰਦੇ ਨਹੀਂ ਲੱਭਨੇ ਮੈਨੂੰ ਤੁਸੀਂ ਆਦਾ ਜਿਹੜਾ ਕੋਈ ਕਰਨਾ ਕਰ ਲੋ ਉਹਦੇ ਸਬੰਧ ਵਿੱਚ ਅੱਜ ਸਾਰੇ ਸ਼ਿਵਸੈਨ ਇਕੱਠੇ ਹੋ ਗਏ ਅੱਜ ਉਹ ਬਾਸਾੜੀ ਚੌਂਕੀ ਦੇ ਬਾਹਰ ਇਹਨਾਂ ਨੇ ਧਰਨਾ ਲਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹ ਵੀ ਲੋਕ ਤੁਹਾਨੂੰ ਪਤਾ ਹੀ ਵੇਖ ਹੀ ਲਿਆ ਵੀ ਲੋਕਾਂ ਨੇ ਧਰਨਾ ਕਾਹਦਾ ਲਾਉਣੇ ਕਾਦੇ ਲੀਡਰੋਂ ਤੁਸੀਂ ਐਦਾਂ ਦੇ ਸਾਨੂੰ ਸਵਾਲ ਜਵਾਬ ਕਰਨੇ ਪੈਂਦੇ ਆ ਸੁਣਨ ਨੂੰ ਮਿਲੇ ਤੇ ਅਸੀਂ ਪ੍ਰਸ਼ਾਦੀ ਐਸਪੀ ਸਾਹਿਬ ਦੇ ਧਿਆਨ ਚ ਲਿਆਤਾ ਉਹ ਆਉਂਦੇ ਫਿਰ ਕਰਦੇ ਜਿਸ ਤਰ੍ਹਾਂ ਕੋਈ ਮਾਫਲਾ ਭਖਿਆ ਕੀ ਨੋਜਵਾਲ ਦੀ ਕੁੱਤ ਮਾਰ ਹੋਈ ਹੈ ਕੀ ਉਹ ਲੋਕ ਸਾਡੇ ਗਲ ਪੈਣ ਨੂੰ ਆਇਆ ਤੁਹਾਨੂੰ ਪੇਖਿਆ ਵੀ ਉਹ ਕਹਿੰਦਾ ਕਾਦੇ ਲੀਡਰੋਂ ਤੁਸੀਂ ਸੁਣਿਆ ਹੋਣਾ ਸਾਡੇ ਕੋਲ ਹੈਗੀ ਰਿਕਾਰਡਿੰਗ ਆ ਸਾਡੇ ਬੰਦੇ ਨਾਲ ਦੀ ਨਾ ਆਉਣ ਰੱਖਦੇ ਵੀ ਤੁਸੀਂ ਕਾਹਦੇ ਕਾਹਦੇ ਲੀਡਰੋਂ ਤੁਸੀਂ ਕਾਹਦੇ ਸੜਕਾ ਤੁਹਾਨੂੰ ਐਨ ਸਾਹਿਬ ਅੱਗੋਂ ਹਿੰਦਰ ਦਾ ਗੱਲ ਪੈਨ ਨੂੰ ਆਉਂਦਾ ਸੀਗਾ ਤੇ ਜਦੋਂ ਬੰਦੇ ਨੇ ਜਾ ਕੇ ਪੁੱਛਣਾ ਫਿਰ ਬਾਹਰ ਨਹੀਂ ਨਿਕਲੇ ਜੀ ਕੋਈ ਪ੍ਰਸ਼ਾਸਨ ਦੇ ਅਧਿਕਾਰੀ ਪਹੁੰਚੇ ਸੀ ਤੁਹਾਡੀ ਦਿਸਤਰਾ ਧਰਨਾ ਲੱਗਿਆ ਸੀ ਕੋਈ ਅਸੀਂ ਨੋਟ ਕਰਾਇਆ ਵਾ ਨੋਟ ਕਰਾਇਆ ਪ੍ਰਸ਼ਾਸਨ ਦਾ ਆਉਣਾ ਕੰਮ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਸਾਡਾ ਕੰਮ ਦੱਸਣਾ ਕੋਈ ਆਇਆ ਸੀ ਹਾਈ ਤੱਕ ਤਾਂ ਕੋਈ ਨਹੀਂ ਤੁਹਾਡੇ ਸਾਹਮਣੇ ਕੋਈ ਨਹੀਂ ਆਇਆ ਜਿਹੜੀ ਸਪੋਰਟ ਸੀ ਇੱਥੇ ਕੋਈ ਮੁਲਾਜ਼ਮ ਕੋਈ ਖੜੇ ਸੀ ਉਹ ਮੇਰੇ ਗਨਮੈਨ ਹੈ ਜੀ ਉਹ ਮੇਰੇ ਨਾਲ ਦੇਖੋ ਪਤਾ ਕੀ ਹੈ ਜੀ 29 ਤਰੀਕ ਨੂੰ ਜਿਹੜੇ ਸਾਡੇ 29 29 ਤਰੀਕ ਨੂੰ ਸਾਡੇ ਜ਼ਿਲ੍ਹਾ ਪ੍ਰਧਾਨ ਸਿਵ ਸ਼ੈਨਾ ਪੰਜਾਬ ਜ਼ਿਲ੍ਹਾ ਪ੍ਰਧਾਨਾ ਸਾਡੇ ਰਵੀ ਕੁਮਾਰ ਜੀ ਉਹਨਾਂ ਦੇ ਘਰ ਤੇ ਹਮਲਾ ਹੁੰਦਾ ਹੈਗਾ ਚਲੋ ਅਸੀਂ ਉਹ ਚੌਕੀ ਦਰਖਾਸਤ ਦਿੰਨੇ ਹੈਗੇ ਵੀ ਸਾਡੇ ਇਹਨਾਂ ਦੇ ਕਿਰਪਾਨਾਂ ਦੇ ਨਾਲ ਹਮਲਾ ਹੋਇਆ ਉਸ ਤੋਂ ਬਾਅਦ ਬਾਰ ਬਾਰ ਪੁਲਿਸ ਪ੍ਰਸ਼ਾਸਨ ਨੂੰ ਮੰਗ ਕੀਤੀ ਵੀ ਉਹਨਾਂ ਦੋਸ਼ੀਆਂ ਨੂੰ ਫੜਿਆ ਜਾਵੇ ਗ੍ਰਿਫਤਾਰ ਕੀਤਾ ਜਾਵੇ ਚਲੋ ਅੱਜ ਵੀ ਅਸੀਂ ਮਲੇ ਆ ਕੇ ਸਾਰੇ ਜਣੇ ਪੰਜਾਬ ਪ੍ਰਧਾਨ ਜੀ ਖੜੇ ਹੈ ਸਾਡੇ ਸਿਵ ਸ਼ੈਨਾ ਪੰਜਾਬ ਰਜੇਸ਼ ਗਰਗ ਜੀ ਖੜੇ ਹੈਗੇ ਆ ਤੇ ਉਹ ਕਹਿੰਦੇ ਵੀ ਜਿਹੜਾ ਕੋਈ ਹੁੰਦਾ ਤੁਸੀਂ ਤੋ ਕਰ ਲਓ ਜੀ ਤੁਸੀਂ ਉੱਚ ਅਧਿਕਾਰੀਆਂ ਨਾਲ ਗੱਲ ਕਰੋ ਸਾਡੇ ਜਿਹੜੇ ਸਿਰਸੈਨਾ ਦੇ ਸਮਰਥਕ ਸੀਗੇ ਉਹਨਾਂ ਨੇ ਆ ਕੇ ਅੱਜ ਇੱਥੇ ਬਾਸ ਸੈਂਡ ਦੇ ਸਾਹਮਣੇ ਜਿਹੜਾ ਚੌਕ ਬਣਦਾ ਉੱਥੇ ਧਰਨਾ ਦਿੱਤਾ ਹੈਗਾ ਧਰਨਾ ਦਿੱਤਾ ਲੋਕਤੰਤਰ ਅਰੇ ਕਾ ਨਾਗਰਿਕ ਨੂੰ ਹੱਕ ਆ ਆਪਣਾ ਧਰਨਾ ਦੇਣ ਦਾ ਕੋਈ ਵੀ ਪ੍ਰਸ਼ਾਸਨ ਤਿੱਕਰ ਗੱਲ ਪਹੁੰਚਾਉਣ ਦਾ ਉਥੋਂ ਇੱਕ ਬੰਦਾ ਗਲਤ ਸਿਹਾਰਤੀ ਅਨਸਰ ਜਿਹਦੇ ਸਿਰ ਤੇ ਪਗੜੀ ਬੰਨੀ ਹੋਈ ਆ ਆਉਂਦਾ ਹੈਗਾ ਔਰ ਪੰਜਾਬ ਪ੍ਰਧਾਨ ਜੀ ਦੇ ਸਾਡੇ ਔਰ ਸਿਰਸਹਾਰਾਂ ਦੇ ਜਿਹੜੇ ਵਰਕਰ ਉਹਨਾਂ ਤੇ ਹਮਲਾ ਕਰਦਾ ਹੈਗਾ ਕਿ ਤੁਸੀਂ ਸਿਰਸਹਾਰਾਂ ਨੇ ਕੀ ਗੰਦ ਪਾਰਕ ਦੇ ਦੇਖੋ ਸਿਰਸਹਾਰਾਂ ਨੇ ਕੋਈ ਗੰਦ ਨਹੀਂ ਪਾਉਂਦੇਗੇ ਜੇ ਹੱਕ ਲੈਣ ਵਾਸਤੇ ਲੋਕਤੰਤਰ ਹੈ ਇਹ ਹਿੰਦੁਸਤਾਨ ਦਾ ਉੱਥੇ ਹਰੇਕ ਬੰਦੇ ਨੂੰ ਹੱਕ ਹੈ ਤੇ ਅੱਜ ਕਿੰਨੀ ਹਾਸੇ ਹੀ ਘਟਨਾ ਹੋਈ ਹੈ ਪੰਜਾਬ ਪ੍ਰਧਾਨ ਜੀ ਇੱਕ ਧਰਨੇ ਦੇ ਵਿੱਚ ਮੌਜੂਦ ਆ ਔਰ ਇੱਕ ਗਲਤ ਅਸਰਾਰਤੀ ਅੰਸਰ ਆ ਕੇ ਉਹਨਾਂ ਤੇ ਹਮਲਾ ਕਰਦਾ ਹੈਗਾ ਤੇ ਪੁਲਿਸ ਪ੍ਰਸ਼ਾਸਨ ਨੂੰ ਚਾਹੀਦੀ ਵੀ ਸਾਡੀ ਦਾ ਅੱਗੇ ਅਜੇ ਜ਼ਿਲ੍ਹਾ ਪ੍ਰਧਾਨ ਨੂੰ ਕੋਈ ਇਨਸਾਬ ਨਹੀਂ ਮਿਲਿਆ ਔਰ ਦੂਸਰਾ ਟੈਗ ਹੈ ਜਿਹੜਾ ਪੰਜਾਬ ਪ੍ਰਧਾਨ ਤੇ ਹੋ ਜਾਂਦਾ ਇਹੀ ਅਸੀਂ ਇਨਸਾਫ ਦੀ ਮੰਗ